ਪੰਜਾਬ ਸਿਰਫ ਖੇਤੀ ਦੀ ਧਰਤੀ ਨਹੀਂ ਸੀ। ਕਦੇ ਪੰਜਾਬ ਦੁਨੀਆ ਦੇ ਸਭ ਤੋਂ ਵੱਡੇ ਵਪਾਰਕ ਰਸਤੇ ਦਾ ਕੇਂਦਰ ਸੀ। ਇਸ ਰਸਤੇ ਨੂੰ ਕਿਹਾ ਜਾਂਦਾ ਸੀ ਰੇਸ਼ਮ ਮਾਰਗ। ਏਸ਼ੀਆ ਦੇ ਦਿਲ ਤੋਂ ਯੂਰਪ ਦੇ ਦਰਵਾਜ਼ਿਆਂ ਤੱਕ ਇੱਕ ਲੰਬਾ ਰਸਤਾ। ਇਸ ਰਸਤੇ ਦਾ ਅਸਲ ਦਰਬਾਨ ਪੰਜਾਬ ਸੀ। ਲਾਹੌਰ, ਅੰਮ੍ਰਿਤਸਰ, ਮੁਲਤਾਨ ਮਹੱਤਵਪੂਰਨ ਵਪਾਰਕ ਸ਼ਹਿਰ ਸਨ। ਇੱਥੇ ਚੀਨ ਤੋਂ ਰੇਸ਼ਮ ਆਉਂਦਾ ਸੀ, ਮੱਧ ਏਸ਼ੀਆ ਤੋਂ ਘੋੜੇ ਤੇ ਕੀਮਤੀ ਧਾਤਾਂ ਆਉਂਦੀਆਂ ਸਨ ਅਤੇ ਪੰਜਾਬ ਦੇ ਘੋੜੇ ਪੂਰੀ ਦੁਨੀਆ ਵਿੱਚ ਸਭ ਤੋਂ ਮਜ਼ਬੂਤ ਮੰਨੇ ਜਾਂਦੇ ਸਨ। ਪੰਜਾਬ ਦੇ ਮਸਾਲੇ ਤੇ ਜੜੀਆਂ ਬੂਟੀਆਂ ਦੂਰ ਦੇਸ਼ਾਂ ਤੱਕ ਜਾਂਦੀਆਂ ਸਨ। ਇੱਥੋਂ ਜਾਂਦਾ ਸੀ ਚਾਵਲ ਤੇ ਕੱਪੜਾ। ਵਪਾਰ ਰਾਹੀਂ ਪੰਜਾਬ ਨੇ ਬੇਹਿਸਾਬ ਦੌਲਤ ਕਮਾਈ। ਪੰਜਾਬ ਦਾ ਗਿਆਨ ਵੀ ਦੁਨੀਆ ਤੱਕ ਜਾਂਦਾ ਸੀ। ਤਕਸ਼ਸ਼ਿਲਾ ਪੁਰਾਣਾ ਵਿਸ਼ਵ ਵਿਦਿਆਲੇ ਪੰਜਾਬ ਦੀ ਧਰਤੀ ਤੇ ਸੀ। ਉੱਥੇ ਸੰਸਾਰ ਭਰ ਤੋਂ ਵਿਦਿਆਰਥੀ ਪੜ੍ਹਨ ਆਉਂਦੇ ਸਨ। ਗਣਿਤ, ਚਿਕਿਤਸਾ, ਯੁੱਧ ਕਲਾ ਇੱਥੇ ਸਿਖਾਈ ਜਾਂਦੀ ਸੀ। ਪੰਜਾਬ ਦੀ ਮਿੱਟੀ ਉਪਜਾਊ ਵੀ ਸੀ ਅਤੇ ਸੋਹਣੀ ਵੀ। ਇਸ ਕਰਕੇ ਪੰਜਾਬ ਦੀ ਰਾਜਨੀਤੀ ਹਮੇਸ਼ਾ ਮਜ਼ਬੂਤ ਰਹੀ। ਪਰ ਜਿਵੇਂ-ਜਿਵੇਂ ਹਮਲੇ ਹੋਏ, ਰਾਜ ਬਦਲੇ, ਹੱਦਾਂ ਢਹਿ ਗਈਆਂ। ਰੇਸ਼ਮ ਮਾਰਗ ਦੇ ਰਸਤੇ ਹੋਰ ਦਿਸ਼ਾਵਾਂ ਵੱਲ ਮੋੜੇ ਗਏ ਤੇ ਲੋਕਾਂ ਦੀ ਯਾਦਾਂ ਚੋਂ ਇਹ ਸੱਚ ਧੁੰਦਲਾ ਹੋ ਗਿਆ। ਅੱਜ ਜੇ ਕੋਈ ਕਹੇ ਪੰਜਾਬ ਸਿਰਫ ਖੇਤੀ ਦਾ ਰਾਜ ਹੈ, ਉਹ ਪੂਰਾ ਸੱਚ ਨਹੀਂ। ਪੰਜਾਬ ਕਦੇ ਦੁਨੀਆ ਨੂੰ ਜੋੜਦਾ ਸੀ, ਪੂਰਬ ਤੋਂ ਪੱਛਮ ਤੱਕ। ਇਹ ਧਰਤੀ ਵਪਾਰ ਦਾ ਵੀ ਕੇਂਦਰ ਸੀ, ਗਿਆਨ ਦਾ ਵੀ ਕੇਂਦਰ ਸੀ ਅਤੇ ਸੱਭਿਆਚਾਰਾਂ ਦਾ ਮਿਲਾਪ ਸੀ। ਸੋਚੋ, ਕਿਹੋ ਜਿਹਾ ਰਾਜ ਹੋਵੇਗਾ ਜਿੱਥੋਂ ਦੁਨੀਆ ਬਦਲਦੀ ਹੋਵੇ। ਹੋਰ ਅਜਿਹੇ ਸੱਚਾਂ ਲਈ Subscribe ਕਰੋ Sach Da Punjab.